اوه اوه ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇਹ ਬੂਟਾ ਲੰਗਰ ਲਾ ਰਹੇ ਹਾਂ ਕੀ ਕਹਿਣਾ ਚਾਹੀਦਾ ਅਸੀਂ ਖਾਲਸਾ ਸੇਵਾ ਸਾਇਟੀ ਵੱਲੋਂ ਵਾਤਾਵਰਣ ਪ੍ਰਤੀ ਆਪਣੀ ਸਹਿਰਦਤਾ ਦਿਖਾਉਂਦੇ ਹੋਏ ਅੱਜ ਸਾਇਟੀ ਵੱਲੋਂ 8 ਬੂਟਿਆਂ ਦਾ ਲੰਗਰ ਸਾਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਸਮਰਪਿਤ ਲਗਾਇਆ ਜਾ ਰਿਹਾ ਹੈ ਇਸ ਵਿੱਚ ਵੱਖ-ਵੱਖ ਕਿਸਮਾਂ ਦੇ ਬੂਟੇ ਸਾਇਟੀ ਵੱਲੋਂ ਸੰਗਤਾਂ ਨੂੰ ਦਿੱਤੇ ਜਾ ਰਹੇ ਹਨ ਨਾਲ ਹੀ ਅਸੀਂ ਇਹ ਮੈਸੇਜ ਦੇ ਰਹੇ ਹਾਂ ਕਿ ਬੂਟੇ ਲਗਾ ਕੇ ਸਾਨੂੰ ਆਪਣੀ ਇੱਕ ਇੱਕ ਫੋਟੋ ਭੇਜੋ ਅਸੀਂ ਉਹਨਾਂ ਦੇ ਵਿੱਚੋਂ ਲੱਕੀ ਡਰਾਅ ਕਰਾਂਗੇ ਜੇ ਜੋ ਨੱਕੀ ਡਰਾ ਦੇ ਨਾਮ ਜੋ ਵੱਖ-ਵੱਖੇ ਨਾਮ ਦਿੱਤੇ ਜਾਣਗੇ ਜੀ ਖਾਸ ਕਰਕੇ ਸਾਡੀ ਲੋਹੇ ਦੀ ਪਰਾਲੇ ਕਿੰਦੀਆਂ ਨੇ ਇਕੱਲੇ ਬੁੱਟੇ ਵੰਡੇ ਜਾਂਦੇ ਖਾਸਾ ਸੇਵਾ ਸੁਸਾਇਟੀ ਵੱਲੋਂ ਜੋੜਾ ਕਰਦੀ ਸੇਵਾ ਵੱਖ-ਵੱਖ ਤਰ੍ਹਾਂ ਦੇ ਸਮਾਗਮਾਂ ਤੇ ਐਂਬੂਲੈਂਸ ਦੀ ਸੇਵਾ ਗੁਰੂ ਦੀ ਗੋਲਕ ਫ੍ਰੀ ਹਸਪੀਟਲ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਜਿਲਦਾਂ ਦੀ ਸੇਵਾ ਆਦੀ ਕਈ ਸੇਵਾਵਾਂ ਮੌਕਾ ਸ਼ਹਿਰ ਵਿੱਚ ਕੀਤੀਆਂ ਜਾ ਰਹੀਆਂ ਜੀ ਇਹਦੇ ਵਿੱਚ ਫਲਦਾਰ ਬੁੱਟੇ ਹੈਗੇ ਆ ਸ਼ਾਨਦਾਰ ਬੁੱਟੇ ਜਿਆਦਾ ਐਸੀ ਲਿਆਂਦੇ ਆ ਜਿਵੇਂ ਅਮਰੂਦ ਹੋ ਗਿਆ ਜਾਮਨ ਹੋ ਗਿਆ ਨੇਮ ਡੇਕ ਟਾਲੀ ਇਟਾ ਦੇ ਬੁੱਟੇ ਭਾਈ 25 ਤਰ੍ਹਾਂ ਦੇ ਬੁੱਟੇ ਹੈਗੇ ਆ ਜੀ ਤੇ ਬੂਟੇ ਬੂਟੇ ਜਿਹੜੇ ਅੱਜ ਦੀ ਵੰਡ ਰਹੇ ਹੋ ਹਾਂਜੀ ਅੱਜ ਅਸੀਂ 5000 ਦੇ ਕਰੀਬ ਬੂਟੇ ਵੰਡ ਰਹੇ ਆ ਜੀ ਜਿਹੜੇ ਲੋਕ ਇੱਥੇ ਬੈ ਕੇ ਚਲੇ ਗਏ ਜਾਂ ਕੁਝ ਰਹਿ ਗਏ ਉਹਨਾਂ ਲਈ ਕੀ ਕਰੀਏ ਅਸੀਂ ਜੋਨੇ ਆ ਕਿ ਉਹ ਸਾਰੇ ਬੰਦੇ ਜੋ ਵੀ ਬੂਟੇ ਲੈ ਕੇ ਗਏ ਹਨ ਵੱਤ ਵਾਦੋ ਉਹ ਆਪਣੇ ਘਰਾਂ ਦੇ ਵਿੱਚ ਬੂਟੇ ਲਾਉਣ ਉਹ ਇਹਨਾਂ ਦੀ ਪਰਵਰਿਸ਼ ਕਰਨ ਤਾਂ ਜੋ ਵਾਤਾਵਰਣ ਵਿੱਚ ਕੁਝ ਤਬਦੀਲੀ ਆ ਸਕੇ ਜੋ ਟੈਂਪਰੇਚਰ ਇਹਨਾਂ ਵੱਧ ਰਿਹਾ ਉਹਦੇ ਵਿੱਚ ਕੋਈ ਕਮੀ ਆ ਸਕੇ ਜੀ ਬਹੁਤ ਭਰਮਾ ਹੰਗਾਰਾ ਮਿਲ ਰਿਹਾ ਜੀ ਤੁਸੀਂ ਦੇਖ ਸਕਦੇ ਹੋ ਜੀ ਬੂਟਾਂ ਦੀ ਜੀ ਲਾਈਨਾਂ ਲੱਗ ਰਹੀਆਂ ਜੀ ਪਹਿਤ ਸਮਾਂ ਸੀ ਜਦੋਂ ਅਸੀਂ ਪਹਿਲਾ ਲੰਗਰ ਲਾਇਆ ਜੀ ਸਾਡੇ ਤੋਂ ਕੋਈ ਬੂਟਾ ਲੈ ਜਾਂਦਾ ਨਹੀਂ ਹੁੰਦਾ ਸੀ ਤੇ ਅੱਜ ਦੇਖ ਰਹੇ ਆ ਕਿ ਕਾਫੀ ਸੁਚੇਤ ਹੋਏ ਆ ਜੀ ਲੋਕ